ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਯਾਦਵਿੰਦਰ ਸਿੰਘ ਜਾਦੂ।
ਕਿਉਂਕਿ ਜਾਦੂ ਸਾਡਾ ਪਰਿਵਾਰ ਹੈ। ਅੰਕਲ ਨੇ ਵੀ ਇਹੀ ਗੱਲ ਕਹੀ, ਸਾਡੇ ਪਿਤਾ ਜੀ ਨੇ ਜਦੋਂ ਗੱਲ ਕਹੀ ਵੀ ਜਾਦੂ ਸਾਡਾ ਪਰਿਵਾਰ ਹੈ, ਵੀ ਅਸੀਂ ਜਾਦੂ ਤੋਂ ਅਲੱਗ ਨਹੀਂ ਹੋ ਸਕਦੇ, ਵੱਡੇ ਜਾਵਾਂਗੇ।
ਚੰਗਾ ਹੀ ਨਹੀਂ ਲੱਗਿਆ ਕਿ ਅਸੀਂ ਸ਼ੁਰੂ ਤੋਂ ਜਨਮ ਤੋਂ ਅਕਾਲੀ ਦਲ ਨਾਲ ਚੱਲਦੇ ਆ ਰਹੇ ਹਾਂ, ਕੋਈ ਇਹੋ ਜਿਹਾ ਕੀ ਭਾਣਾ ਵਰਤ ਗਿਆ, ਜੇ ਕੋਈ ਮਨਮੁਟਾਵ ਆ ਤਾਂ ਬੈਠ ਕੇ ਹੱਲ ਹੋ ਸਕਦੇ ਆ। ਸੋ ਸਾਡਾ ਜੋ ਵੀ ਰੋਸਾ ਸਾਡੇ ਵੀਰਾਂ ਨਾਲ ਸਾਡੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਯਾਦਵਿੰਦਰ ਸਿੰਘ ਜਾਦੂ, ਸਰਦਾਰ ਯਾਦਵਿੰਦਰ ਸਿੰਘ ਜਾਦੂ ਜਿੰਦਾਬਾਦ। ਸਾਰੇ ਖਾ ਗਿਆ ਯਾਰ ਤੂੰ। ਇੱਕ ਦੇ ਖੜਾ ਐ
ਦੋਨੇ ਬੜੇ ਪਿਆਰ ਆ, ਪਿਆਰ।
ਇੱਕ ਮਜੀਠੀਆ ਦਾ ਖੜੇ ਖੜੇ ਕੋਲ, ਇੱਕ ਮਜੀਠੀਆ ਦਾ ਡੋਲੀ ਜਾਣਾ ਉੱਪਰ, ਇੱਕ ਸੁਖਵੀਰ ਦਾ, ਸੁਖਵੀਰ ਵਾਲਾ।
ਇਹ ਮੇਰੇ ਪਰਿਵਾਰ ਦਾ ਬੱਚਾ ਹੈ। ਇਹ ਗਲਤ ਪਾਸੇ ਚਲਿਆ ਗਿਆ ਸੀਗਾ। ਫਿਰ ਮੈਨੂੰ ਦੁੱਖ ਬਹੁਤ ਹੋਇਆ। ਉਹਦੇ ਕਰਕੇ ਫਿਰ ਮੈਂ ਜਦ ਇਹਨੂੰ ਕਿਹਾ ਵੀ ਇਹ ਕੀ ਕੀਤਾ, ਇਹ ਫਿਰ ਕਹਿੰਦਾ ਵੀ ਇਹ ਗਲਤ ਕੰਮ ਹੋ ਗਿਆ। ਇਸ ਕਰਕੇ ਅਸੀਂ ਤਾਂ ਮਤਲਬ ਪਹਿਲਾਂ ਤੋਂ ਇੱਧਰ ਹੈਗੇ ਆ, ਅਕਾਲੀ ਦਲ 'ਚ ਆ, ਤਾਂ ਅਸੀਂ ਕਿਸੇ ਪਾਸੇ ਨਹੀਂ ਜਾ ਸਕਦੇ ਹੈਗੇ। ਇਹ ਮੇਰਾ ਬੇਟਾ ਇੱਧਰ ਇੱਧਰ ਹੀ ਰਹੂਗਾ।
ਜਿਹੜਾ ਬਾਪੂ ਜੀ ਮਨ ਦੁਖੀ ਹੋਈ ਪਹਿਲਾਂ, ਅੱਜ ਫਿਰ ਹੁਣ ਖੁਸ਼ੀ ਹੋਈ ਹੈ ਜੀ?
ਹਾਂਜੀ ਹਾਂ, ਵਾਪਸ ਆ ਗਿਆ, ਮੁੜ ਕੇ ਆਪਣੀ ਉਸੇ ਪਾਰਟੀ 'ਚ ਆ ਗਿਆ। ਬਹੁਤ ਖੁਸ਼ੀ ਹੋਈ ਹੈ ਹੁਣ।
ਚਲੋ ਕੋਈ ਗੱਲ ਨਹੀਂ, ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰ ਆ ਜੇ ਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ। ਕਿਉਂਕਿ ਜਦੋਂ ਮੈਂ ਕੱਲ ਚਲੋ ਜੋ ਕੁਝ ਹੋਇਆ, ਐਪੀਸੋਡ ਜੋ ਹੋਇਆ ਕਰਕੇ ਮੈਂ ਘਰੇ ਗਿਆ, ਮੇਰੇ ਪਿਤਾ ਜੀ ਬੈਠੇ ਨੇ, ਇਹ ਮੇਰੇ ਨਾਲ ਬੋਲਣ ਤੋਂ ਵੀ ਹਟ ਗਏ। ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ? ਕਹਿੰਦੇ ਵੀ ਪੁੱਤ ਮੈਂ ਵੀ ਤੂੰ ਦਾਗ ਲਾਉਣ ਲੱਗਿਆ ਗੱਲ ਨੂੰ, ਐ ਨਹੀਂ। ਤੇ ਜਾਦੂ ਨਾਲ ਸਾਡਾ ਪਰਿਵਾਰਕ ਰਿਲੇਸ਼ਨ ਹੈ, ਜਾਦੂ ਸਾਡਾ ਪਰਿਵਾਰ ਦਾ ਮੁਖੀ ਹੈ ਵੱਡਾ, ਇਹਨਾਂ ਦਾ ਕਹਿਣਾ ਮੇਰਾ ਪੋਤਾ ਜੀ, ਇਹਨਾਂ ਨੇ ਵੀ ਮੈਨੂੰ ਗੱਲ ਕਹੀ ਪਾਪਾ ਜੀ ਨੇ। ਸੋ ਸਾਰੇ ਪਰਿਵਾਰ ਦਾ ਜੋ ਫੈਸਲਾ ਸੀ, ਪਰਿਵਾਰ ਦੇ ਫੈਸਲੇ ਨੂੰ ਮੰਨਦੇ ਹੋਏ ਜੋ ਹੁਣ ਅਸੀਂ ਯਾਦਵਿੰਦਰ ਸਿੰਘ ਜਾਦੂ, ਕਿਉਂਕਿ ਸਾਡਾ ਪਰਿਵਾਰ ਇੱਕੋ ਹੀ ਅਸੀਂ ਆ, ਅਸੀਂ ਬਾਹਾਂ ਵਾਂ, ਠੀਕ ਹੈ। ਕੋਈ ਰੋਸੇ ਸੀ ਮਨ ਦੇ ਵਿੱਚ, ਕੋਈ ਗੱਲਾਂ ਸੀਗੀਆਂ, ਉਹ ਬਹਿ ਕੇ ਸਾਡਾ ਅਕਾਲੀ ਦਲ ਪਰਿਵਾਰ, ਰੋਸ਼ਾ ਜੀ ਬੈਠੇ ਆ, ਜੀਤ ਜੀ ਬੈਠੇ ਆ, ਸਾਰੇ ਨਵਤੇਜ ਸਿੰਘ ਖਟਣਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੇਟਾ ਜੀ ਬੈਠੇ ਨੇ, ਸਾਡੇ ਸਰਬਜੀਤ ਸਿੰਘ ਕਾਲੀ ਰਾਓ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਵਿੱਚ ਨੇ, ਭੈਣ ਨੀਤੂ ਜੀ ਬੈਠੇ ਨੇ, ਸਾਰਿਆਂ ਨੇ ਫੈਸਲਾ ਕੀਤਾ ਵੀ ਵਿਸ਼ਾਲ ਜੀ ਬੈਠੇ ਨੇ, ਕਿਉਂਕਿ ਜੱਗੀ ਜੀ ਵੀ ਆਏ ਨੇ ਤੇ ਸਾਡੇ ਤਜਿੰਦਰ ਸਿੰਘ ਜੀ ਦਿਹਾਤੀ ਦੇ ਵੀ ਪ੍ਰਧਾਨ ਬੈਠੇ ਨੇ, ਕਿਉਂਕਿ ਜਾਦੂ ਸਾਡਾ ਪਰਿਵਾਰ ਹੈ। ਅੰਕਲ ਨੇ ਵੀ ਇਹੀ ਗੱਲ ਕਹੀ, ਸਾਡੇ ਪਿਤਾ ਜੀ ਨੇ ਜਦੋਂ ਗੱਲ ਕਹੀ ਵੀ ਜਾਦੂ ਸਾਡਾ ਪਰਿਵਾਰ ਹੈ, ਵੀ ਅਸੀਂ ਜਾਦੂ ਤੋਂ ਅਲੱਗ ਨਹੀਂ ਹੋ ਸਕਦੇ, ਵੱਡੇ ਜਾਵਾਂਗੇ। ਸੋ ਰਾਤ ਸਾਰੀ ਰਾਤ ਘਸਮਾਨ ਘਰ ਦੇ ਵਿੱਚ ਨਹੀਂ ਬੈਠ ਕੇ ਜੋ ਰਾਤ ਰੋਟੀ ਵੀ ਨਹੀਂ ਘਰ 'ਚ ਪੱਕੀ। ਸੋ ਘਰਦਿਆਂ ਨੇ ਵੀ ਇਸ ਗੱਲ ਦਾ ਕੀਤਾ ਵੀ ਜੋ ਹੋਇਆ ਗਲਤ ਫੈਸਲਾ ਹੋਇਆ, ਵੀ ਇਸ ਫੈਸਲੇ ਦਰੁਸਤ ਕੀਤਾ ਜਾਵੇ। ਸੋ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜਾਵੇ ਤੁਹਾਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ।
ਹੁਣ ਖਾਲਸਾ ਦੀ ਸਪੋਰਟ ਕਰੋਗੇ ਤੁਸੀਂ? ਖਾਲਸਾ ਜੀ
ਦੇਖੋ, ਉਹ ਤਾਂ ਦੇਖੋ ਪਾਰਟੀ ਖਾਲਸਾ ਕੋਈ ਪਰਸਨਲ ਨਹੀਂ ਹੈਗਾ, ਖਾਲਸਾ ਪਰਸਨਲ ਆਪਣਾ ਆਪ ਹੋਊਗਾ, ਪਰ ਪਾਰਟੀ ਦਾ ਕੈਂਡੀਡੇਟ ਹੈ, ਪਾਰਟੀ ਦਾ ਅਸੀਂ ਮਦਦ ਕਰਨੀ ਕਰਨੀ। ਸ਼੍ਰੋਮਣੀ ਅਕਾਲੀ ਦਲ ਦਾ ਖਾਲਸਾ ਜੋ ਮਰਜ਼ੀ ਹੋਵੇ, ਖਾਲਸਾ ਯਾਨੀ ਕਿ ਸਾਡਾ ਪਾਰਟੀ ਦਾ ਕੈਂਡੀਡੇਟ ਹੈ, ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੈ, ਅਸੀਂ ਉਹਦੀ ਮਦਦ, ਯਾਦਵਿੰਦਰ ਸਿੰਘ ਜਾਦੂ ਦੀ ਮਦਦ ਅਸੀਂ ਇੱਥੋਂ ਜੇ ਖਾਲਸਾ ਨੂੰ ਜਿਤਾ ਕੇ ਭੇਜਾਂਗੇ, ਯਾਦਵਿੰਦਰ ਸਿੰਘ ਜਾਦੂ ਦੀ ਜਿੱਤ ਹੋਣੀ ਹੈ, ਉਹ ਇੱਕ ਤਰ੍ਹਾਂ ਕੋਈ ਐਸੀ ਗੱਲ ਨਹੀਂ, ਸਮੁੱਚੀ ਅਕਾਲੀ ਦਲ ਦੀ ਜਿੱਤ ਹੋਣੀ ਹੈ, ਉਹ ਤਾਂ ਅਸੀਂ ਕੰਮ ਕਰਨਾ ਹੀ ਕਰਨਾ ਪਾਰਟੀ ਲਈ।
ਦੇਖੋ ਜੀ, ਕੋਈ ਪਾਰਟੀ ਦੇ ਕੋਈ ਮਨਮੁਟਾਵ ਹੁੰਦੇ ਨੇ, ਭਾਟੀਆ ਜੀ ਦੇ ਕੋਈ ਪਾਰਟੀ ਨਾਲ ਕੋਈ ਸਾਡੇ ਕਿਸੇ ਸੱਜਣਾ ਨਾਲ ਕੋਈ ਮਾੜਾ ਮੋਟਾ ਮਨਮੁਟਾਵ ਸੀਗਾ ਇੱਕਦਮ, ਕਿਉਂਕਿ ਕਈ ਵਾਰ ਇਨਸਾਨ ਇਹੋ ਜਿਹਾ ਫੈਸਲਾ ਲੈ ਬੈਠਦਾ ਜਿਹਦੇ ਨਾਲ ਪਰਿਵਾਰ ਵੀ ਨਿਰਾਸ਼ ਹੁੰਦਾ, ਪਾਰਟੀ ਵੀ ਨਿਰਾਸ਼ ਹੁੰਦੀ ਹੈ, ਸਾਰੇ ਜਿਹੜੇ ਸਾਡੇ ਸੱਜਣ ਨੇ ਸਾਰਿਆਂ 'ਚ ਨਿਰਾਸ਼ਤਾ ਵੀ ਆਈ ਕਿ ਕਿਉਂ ਸਾਡੇ ਪਰਿਵਾਰ ਦਾ ਅੰਗ ਹੈ, ਕੀ ਕਾਰਨ ਹੋਊਗਾ ਕਿ ਇੱਕਦਮ ਚਲਿਆ ਗਿਆ। ਸਾਰਿਆਂ ਨੇ ਉਪਰਾਲਾ ਵੀ ਕੀਤਾ, ਕਿਉਂਕਿ ਬਾਪੂ ਜੀ ਬੈਠੇ ਨੇ, ਇਹਨਾਂ ਨੇ ਵੀ ਬੜਾ ਮਹਿਸੂਸ ਕਰਿਆ ਕਿ ਮੇਰਾ ਬੱਚਾ ਵੀ ਇਹ ਜਾਣਾ ਨਹੀਂ ਚਾਹੀਦਾ, ਅਕਾਲੀ ਦਲ ਸਾਡਾ ਪਰਿਵਾਰ ਹੈ। ਇਹ ਸਾਡੇ ਭੈਣ ਜੀ ਰੂਬੀ ਭਾਟੀਆ ਜੀ ਬੈਠੇ ਨੇ, ਉਹਨਾਂ ਨੇ ਰਾਤ ਮਤਲਬ ਇਹ ਬੜਾ ਮਹਿਸੂਸ ਕਰਿਆ, ਇਹਨਾਂ ਦੇ ਵਾਕਈ ਘਰੇ ਰਾਤ ਰੋਟੀ ਨਹੀਂ ਪੱਕੀ। ਉਹ ਕਹਿੰਦੇ ਵੀ ਸਾਨੂੰ ਤਾਂ ਚੰਗਾ ਹੀ ਨਹੀਂ ਲੱਗਿਆ ਕਿ ਅਸੀਂ ਸ਼ੁਰੂ ਤੋਂ ਜਨਮ ਤੋਂ ਅਕਾਲੀ ਦਲ ਨਾਲ ਚੱਲਦੇ ਆ ਰਹੇ ਹਾਂ, ਕੋਈ ਇਹੋ ਜਿਹਾ ਕੀ ਭਾਣਾ ਵਰਤ ਗਿਆ, ਜੇ ਕੋਈ ਮਨਮੁਟਾਵ ਆ ਤਾਂ ਬੈਠ ਕੇ ਹੱਲ ਹੋ ਸਕਦੇ ਆ। ਸੋ ਸਾਡਾ ਜੋ ਵੀ ਰੋਸਾ ਸਾਡੇ ਵੀਰਾਂ ਨਾਲ ਭਾਟੀਆ ਜੀ ਦਾ ਸੀਗਾ ਉਹ ਦੂਰ ਹੋ ਗਿਆ। ਹੁਣ ਭਾਟੀਆ ਜੀ ਸਾਡੇ ਪਹਿਲਾਂ ਵਾਂਗੂ ਪਰਿਵਾਰ ਦੇ ਅੰਗ ਨੇ, ਕੋਈ ਗੱਲ ਨਹੀਂ, ਪਾਰਟੀ ਕੋਈ ਵਾਰ ਗਲਤੀ ਹੋ ਜਾਂਦੀ ਹੈ ਜ਼ਿੰਦਗੀ 'ਚ, ਜੋ ਹੋਈ ਆ, ਪਾਰਟੀ ਉਵੇਂ ਪਹਿਲਾਂ ਦੀ ਤਰ੍ਹਾਂ ਇਹਨਾਂ ਦਾ ਸਤਿਕਾਰ ਵੀ ਕਰੂਗੀ, ਨਾਲ ਇਹਨਾਂ ਨੂੰ ਬਾਂਹ ਵਾਂਗੂ ਇਹਨਾਂ ਨੂੰ ਜੁੜ ਕੇ ਮਤਲਬ ਚੱਲਾਂਗੇ। ਕੋਈ ਇਹੋ ਜਿਹੀ ਮਤਲਬ ਮਨਮੁਟਾਵ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ। ਸੋ ਨਾਲ ਇਹ ਵੀ ਕਹਿੰਦੇ ਆ, ਕਈ ਵਾਰ ਜਦੋਂ ਕੋਈ ਪਾਰਟੀ 'ਚ ਮਾੜਾ ਮੋਟਾ ਕੋਈ ਵਖਰੇਵਾਂ ਜਾਂ ਕੋਈ ਕਿਸੇ ਨਾਲ ਰੌਲਾ ਰੱਪਾ ਹੁੰਦਾ ਤਾਂ ਵਿਰੋਧੀ ਪਾਰਟੀਆਂ ਇਹਦਾ ਲਾਹਾ ਵੀ ਲੈਂਦੀਆਂ ਹੁੰਦੀਆਂ ਨੇ, ਆ ਕੇ ਘਿਰਾਓ ਵੀ ਕਰਦੇ ਨੇ, ਬੰਦੇ ਤੇ ਪ੍ਰੈਸ਼ਰ ਵੀ ਬਣਾਉਂਦੇ ਨੇ, ਬਹੁਤ ਸਾਰੇ ਇਹੋ ਜਿਹੇ ਪ੍ਰੈਸ਼ਰ ਬਣ ਜਾਂਦੇ ਨੇ ਜੋ ਕਈ ਵਾਰ ਇਨਸਾਨ ਨੂੰ ਇਹ ਲੱਗਦਾ ਕਿ ਵਾਕਈ ਮੈਨੂੰ ਜਾਣਾ ਚਾਹੀਦਾ। ਉਹ ਇਹਨਾਂ ਤੇ ਵੀ ਮੈਂ ਸੋਚਦਾ, ਜਿੱਥੋਂ ਤੱਕ ਮੈਂ ਸਮਝਦਾ ਕਿ ਪ੍ਰੈਸ਼ਰ ਇਹਨਾਂ ਤੇ ਬਣਿਆ ਹੋਊਗਾ, ਜ਼ਰੂਰ ਬਣਿਆ ਹੋਊਗਾ, ਪਰ ਉਹ ਅੱਜ ਇਹਨਾਂ ਦੇ ਪਿਤਾ ਜੀ ਦੇ ਕਹਿਣ ਤੇ, ਸਾਡੇ ਭੈਣ ਜੀ ਦੇ ਕਹਿਣ ਤੇ ਆਪ ਮਹਿਸੂਸ ਇਹਨਾਂ ਨੇ ਕੀਤਾ, ਬੱਚਿਆਂ ਨੇ ਮਹਿਸੂਸ ਕੀਤਾ ਕਿ ਅਸੀਂ ਜਿਹੜਾ ਸਾਡਾ ਪਰਿਵਾਰ ਅਸੀਂ ਨਹੀਂ ਛੱਡ ਸਕਦੇ, ਪਰਿਵਾਰ 'ਚ ਅਸੀਂ ਦੁਬਾਰਾ ਪਰਿਵਾਰ 'ਚ ਹੀ ਜਾਣਾ। ਸੋ ਭਾਟੀਆ ਜੀ, ਕਿਉਂਕਿ ਸਾਡੇ ਭੈਣ ਜੀ ਜੋ ਰੂਬੀ ਭਾਟੀਆ ਜੀ, ਉਹਨਾਂ ਨੇ ਬਿਲਕੁਲ ਕੱਲ੍ਹ ਮੇਰੀ ਰਾਤ ਗੱਲ ਹੋਈ, ਉਹ ਕਹਿੰਦੇ ਮੈਂ ਆਪਣੇ ਭਰਾ ਦੇ ਨਾਲ ਆ, ਮੈਂ ਬਿਲਕੁਲ ਕਿਤੇ ਨਹੀਂ ਗਈ, ਮੈਂ ਤੁਹਾਡੇ ਨਾਲ ਸੀ, ਨਾਲ ਆ, ਨਾਲ ਹੀ ਰਹੂੰਗੀ। ਕਹਿੰਦੇ ਇਹਨਾਂ ਤੋਂ ਚਲੋ ਜੇ ਕੋਈ ਗਲਤੀ ਹੋਈ ਆ ਅਸੀਂ ਬਹਿ ਕੇ ਪਰਿਵਾਰ ਦਾ ਮਸਲਾ ਹੱਲ ਕਰਾਂਗੇ, ਇਹਨਾਂ ਨੇ ਕੀਤਾ ਵੀ ਆ। ਸੋ ਅੱਜ ਸਾਡਾ ਭਰਾ ਵਾਪਸ ਆਇਆ, ਅਸੀਂ ਸਵਾਗਤ ਕਰਦੇ ਹਾਂ ਤੇ ਪਾਰਟੀ ਪਹਿਲਾਂ ਦੀ ਤਰ੍ਹਾਂ ਇਹਨਾਂ ਦਾ ਸਤਿਕਾਰ ਕਰਦੀ ਹੈ।